ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਜੀ, ਪੰਜਾਬ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਨਾਲ ਖੜੇ ਹਨ। ਅੱਜ ਉਹਨਾਂ ਨਾਲ ਗੱਲਬਾਤ ਕਰੀਏ ਜੋ ਮਹਾਨ ਦੇ ਜੰਗ ਚਮਕੌਰ ਦੀ ਗੜੀ, ਛੋਟੇ ਸਾਹਿਬਜ਼ਾਦੇ ਜਿੰਨੇ ਵੀ ਕੁਰਬਾਨੀ ਦਿੱਤੀਆਂ ਸ਼ਹੀਦਾਂ ਸਮੂਹ ਦੇ ਵਿੱਚ, ਯਾਦ ਦੇ ਵਿੱਚ ਨਿਰਮਲ ਕੁਟੀਆ ਜੌਲਾਂ ਵਿਖੇ ਬਾਬਾ ਸੰਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹਨ। ਉਹਨਾਂ ਜਾਣਕਾਰੀ ਪ੍ਰਾਪਤ ਕਰੀਏ ਬਈ ਛੱਬੀ ਤਰੀਕ ਨੂੰ ਅਖੰਡ ਪਾਠ ਰੱਖੇ ਜਾਣਗੇ, ਜਿਹਦੇ ਭੋਗ ਅਠਾਈ ਪੈ ਜਾਣ। ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪ੍ਰਧਾਨ ਜੀ, ਜੋ ਬਾਬਾ ਸੰਤ ਸਿੰਘ ਸ਼ਹੀਦੀ ਦਿਹਾੜਾ ਮਨਾ ਰਿਹਾ, ਉਹਨਾਂ ਬਾਰੇ ਕੀ ਜਾਣਕਾਰੀ ਸੰਗਤਾਂ ਨੂੰ ਦੇ ਦੇਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਚਮਕੌਰ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਤੇ ਸ਼ਹੀਦ ਬਾਬਾ ਸੰਗਤ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ, ਦੂਸਰਾ ਸ਼ਹੀਦੀ ਸਮਾਗਮ ਜੋ ਹੈ ਉਹ ਨਿਰਮਲ ਕੁਟੀਆ ਜੌਲਾਂ ਵਿਖੇ ਛੱਬੀ ਤਰੀਕ ਨੂੰ ਆਰੰਭ ਹੋਣਾ ਹੈ। ਅਠਾਈ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹਨਾਂ ਦੀ ਰਹਿਨੁਮਾਈ ਹੇਠ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ ਤੇ ਨਿਰਮਲ ਕੁਟੀਆ ਜੌਲਾਂ ਦੇ ਮੁੱਖ ਪ੍ਰਬੰਧਕ ਬਹੁਤ ਹੀ ਸਨਮਾਨਯੋਗ ਬਾਬਾ ਜੀਤ ਸਿੰਘ ਜੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਮਨਾਇਆ ਜਾਣਾ ਹੈ। ਅਠਾਈ ਤਰੀਕ ਵਾਲੇ ਦਿਨ ਭੋਗ ਪਾਏ ਜਾਣੇ ਨੇ। ਸੋ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੂੰ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਨਿਰਮਲ ਕੁਟੀਆ ਜੌਲਾਂ ਵਿਖੇ ਅਠਾਈ ਤਰੀਕ ਨੂੰ ਪਹੁੰਚ ਕਰਕੇ ਆਓ ਰਲ ਮਿਲ ਕੇ ਆਪਾਂ ਇਹ ਸ਼ਹੀਦੀ ਸਮਾਗਮ ਦੇ ਵਿੱਚ ਮਨਾਈਏ ਤੇ ਉਹਦੇ ਵਿੱਚ ਆਪਣੀ ਹਾਜ਼ਰੀ ਲਵਾਈਏ ਤੇ ਆਪਣੀ ਕੌਮ ਦੇ ਜੋ ਆਪਾਂ ਸ਼ਹੀਦੀ ਦਿਹਾੜੇ ਜੋ ਹੈ, ਗੁਰੂਆਂ ਦੇ ਜੋ ਗੁਰਪੁਰਬ ਨੇ, ਉਹਨਾਂ ਨੂੰ ਮਨਾ ਕੇ ਆਪਾਂ ਆਪਣੀ ਕੌਮ ਦਾ ਨਾਮ ਉੱਚਾ ਕਰੀਏ।
ਹੋਰ ਪ੍ਰਧਾਨ ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਕਿ ਆਓ ਸਾਰੇ ਰਲ ਮਿਲ ਕੇ ਆਪਾਂ ਇਹ ਸ਼ਹੀਦੀ ਦਿਹਾੜੇ ਵਾਲੇ ਦਿਨ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰੀਏ ਤੇ ਜਿਤਨੀਆਂ ਵੀ ਬਾਬਾ ਸੰਗਤ ਸਿੰਘ ਦੇ ਨਾਂ ਦੇ ਉੱਤੇ ਰਿਲੇਟਡ ਜੋ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਸਾਰੀਆਂ ਰਲ ਮਿਲ ਕੇ ਇਕੱਤਰ ਹੋ ਕੇ ਇਸ ਸਥਾਨ 'ਤੇ ਪਹੁੰਚੀਏ ਤੇ ਆਪਣਾ ਜੋ ਸਾਡਾ ਕੌਮੀ ਫਰਜ਼ ਹੈ ਉਸ ਨੂੰ ਅਸੀਂ ਅਦਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਇਹ ਸਨ ਪੰਜਾਬ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਦਾ ਜੋ ਸ਼ਹੀਦੀ ਦਿਹਾੜਾ ਨਿਰਮਲ ਕੁਟੀਆ ਜੌਲਾਂ ਵਿਖੇ ਮਨਾਇਆ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਸਮੂਹ ਜਥੇਬੰਦੀਆਂ ਨੇ ਬੇਨਤੀ ਕੀਤੀ ਆ ਕਿ ਦਿਨ ਐਤਵਾਰ ਨੂੰ ਜੋ ਛੱਬੀ ਤਰੀਕ ਨੂੰ ਅਖੰਡ ਪਾਠ ਪ੍ਰਾਰੰਭ ਕੀਤੇ ਜਾਣਗੇ, ਜਿਹਦੇ ਭੋਗ ਅਠਾਈ ਤਰੀਕ ਨੂੰ ਪਾਏ ਜਾਣਾ ਅੰਮ੍ਰਿਤ ਵੇਲੇ।
ਦੇਵ ਦੇ ਸੰਗਤਾਂ ਨੂੰ, ਹਰੇਕ ਸਮੂਹ ਜਥੇਬੰਦੀਆਂ ਨੂੰ ਹਰਦਿਕ ਸੱਦਾ ਦਿੱਤਾ ਹੈ। ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਦੇਖ ਰੇਖ ਹੇਠ ਪ੍ਰੋਗਰਾਮ ਸਮਾਪਤ ਕਰਵਾਇਆ ਜਾਂਦਾ। ਉਹਨਾਂ ਵੱਲੋਂ ਨਿਮਰਤਾ ਬੇਨਤੀ ਹੈ ਕਿ ਇਸ ਸਮਾਗਮ ਤੇ ਵੱਧ ਤੋਂ ਵੱਧ ਸੰਗਤਾਂ ਇਸ ਸ਼ਮੂਲੀਅਤ ਕਰਨ। ਆਈਆਂ ਸੰਗਤਾਂ ਧੰਨਵਾਦ, ਮਹਾਂਪੁਰਖਾਂ ਵੱਲੋਂ, ਕਮੇਟੀ ਵੱਲੋਂ ਧੰਨਵਾਦ, ਜਿਹਨਾਂ ਸ਼ਮੂਲੀਅਤ ਨੇ ਦੇਵ ਦੇ ਸੰਗਤਾਂ ਦਾ ਇਸ ਇਸ ਸਮਾਗਮ ਦਾ ਪ੍ਰੋਗਰਾਮ ਸਿੱਧਾ ਪ੍ਰਸਾਰਣ ਵੱਖ ਵੱਖ ਚੈਨਲਾਂ ਤੋਂ ਚਲਾਇਆ ਜਾਵੇਗਾ। ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।